ਹੁਣ ਮਾਂ ਸਮਝਦੀ ਹੈ ਗਿਆਰਾਂ ਸਾਲ ਦਾ ਬੱਚਾ ਦੋ ਤਲਵਾਰਾਂ ਪਾਈ ਫਿਰਦਾ, ਤੇ ਸਹਿ ਸੁਭਾਅ ਗੱਜ ਕੇ ਕਹਿੰਦੇ, ਮਾਂ ਹੋਵੇਗਾ ਪਹਾੜ ਜਹਾਂਗੀਰ, ਹੋਵੇਗਾ ਤਖਤਾਂ ਦਾ ਮਾਲਕ ਜਹਾਂਗੀਰ, ਹੋਵੇਗਾ ਚੰਦੂ ਤਖਤ ਤੇ ਬੈਠਾ ਵਜ਼ੀਰ। ਮੇਰੇ ਕੋਲ ਮਾਂ ਐਸੀਆਂ ਤਾਕਤਾਂ ਨੇ, ਮੈਂ ਪਰਬਤ ਕੋ ਗਰਦ ਮਿਲਾਵੂੰ, ਰਜ ਕੰਨ ਕੋ ਸਮਮੇਰ ਬਣਾਵੂੰ। ਜਹਾਂਗੀਰ ਦੀ ਔਕਾਤ ਹੀ ਕੀ ਆ, ਜੇ ਮੇਰੇ ਸਾਹਮਣੇ ਸੁਮੇਰ ਵੀ ਆ ਗਿਆ ਤੇ ਇੱਕ ਹੀ ਵਾਰ ਨਾਲ ਮਿੱਟੀ 'ਚ ਮਿਲਾ ਕੇ ਸੁੱਟ ਸਕਦਾ ਹਾਂ। ਮੈਂ ਤੇ ਜਿਹੜੇ ਕੱਖ ਨੇ ਨਾ, ਰੱਜ ਕੰਨ ਕੋ ਸਮਮੇਰ ਬਣਾਵੂੰ, ਤਖਤਾਂ ਤੇ ਬੈਠਿਆਂ ਨੂੰ ਮਿੱਟੀ 'ਚ ਰੋਲ ਦਵਾਂ ਤੇ ਮਿੱਟੀ 'ਚ ਰੁਲਦਿਆਂ ਨੂੰ ਤਖਤਾਂ ਤੇ ਬਹਾ ਦਵਾਂ। ਮਾਤਾ ਮੇਰੀਆਂ ਬਰਕਤਾਂ ਤੈਨੂੰ ਕੀ ਦੱਸਾਂ ਮੈਂ, ਕੀ ਕੁਝ ਨੇ ਮੇਰੇ ਕੋਲ। ਸੰਤ ਬਨੈ ਪ੍ਰਤਾਪ ਨਾ ਜਾਣੈ, ਤਲਵਾਰ ਤਾਂ ਚੁੱਕੀ ਹੈ ਸੰਤ ਦੀ ਸਾਧ।